Punjabi singer Baaghi, ਜੋ ਕਿ ਅਕਸਰ ਹੀ ਆਪਣੇ ਗੀਤਾਂ ਤੇ ਲਾਈਵ ਸ਼ੋਅ ਵਿੱਚ sidhu moose wala ਦਾ ਜ਼ਿਕਰ ਕਰਦਾ ਹੀ ਰਹਿੰਦਾ ਹੈ। ਬੀਤੇ ਦਿਨੀ ਉਸ ਦਾ ਇੱਕ ਲਾਈਵ ਸ਼ੋਅ ਹੋਇਆ, ਜਿਸ ਦੌਰਾਨ ਬਾਗੀ ਨੂੰ ਸਿੱਧੂ ਮੂਸੇਵਾਲਾ ਬਾਰੇ ਬੋਲਣ ਲਈ ਕਿਹਾ ਗਿਆ ਤਾਂ ਬਾਗੀ ਨੇ ਵੀ ਇੱਕ ਗੀਤ ਦੇ ਰੂਪ ਵਿੱਚ ਕੁਝ ਲਾਈਨਾਂ ਬੋਲਦੇ ਹੋਏ ਕਿਹਾ ਕਿ ਸਿੱਧੂ ਮੂਸੇਵਾਲਾ ਨੇ ਵੀ ਇੰਡਸਟਰੀ ਵਿੱਚ ਆਉਂਦੇ ਉਹੀ ਸਿੰਗਰ ਠੋਕਿਆ ਸੀ ਜਿਹੜਾ ਆਪਣੇ ਆਪ ਨੂੰ ਸਾਰਿਆਂ ਦਾ ਪਿਓ ਮੰਨਦਾ ਸੀ। ਤੁਸੀਂ ਵੀ ਦੇਖੋ ਬਾਗੀ ਦੇ ਲਾਈਵ ਸ਼ੋਅ ਦੀ ਇਹ ਵੀਡੀਓ ਕਲਿੱਪ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇੱਥੇ ਬਾਗੀ ਨੇ ਕਿਹੜੇ ਸਿੰਗਰ ਨੂੰ ਠੋਕਣ ਦੀ ਗੱਲ ਕੀਤੀ ਹੈ? ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਪੇਜ ਨੂੰ ਫੋਲੋ ਜਰੂਰ ਕਰਿਓ।
ਹਾਏ ਜੱਟ ਤੇਰਾ ਕੱਲਾ ਆ ਤੇ ਡੱਬ ਵਿੱਚ ਦੋ ਨੀ, ਠੋਕਿਆ ਆ ਬਣਦਾ ਜੋ ਸਾਰਿਆਂ ਦਾ ਪਿਓ ਨੀ। ਹਾਏ ਝੁਕਿਆ ਨਹੀਂ ਪੁੱਤ ਜੱਟ ਦਾ ਅੱਲ੍ਹੜੇ, ਮੌਤ ਗਲੇ ਨਾਲ ਲਾਈ। ਖੱਬੀ ਖਾਨ ਸੀ ਬਣਦੇ ਜਿਹੜੇ ਦੁਨੀਆ ਵੇਖ ਵਿਖਾਈ। ਜੁਰਤਾਂ ਵਾਲੇ ਗੀਤ ਗਾਏ, ਨਹੀਂਓ ਗਾਇਆ ਪੁਰਜਾ ਟੋਟਾ। ਕਿ ਗੱਡੀ ਦੇ ਵਿੱਚ ਚੱਲਦਾ ਬਾਪੂ ਬਲਕੌਰ ਦਾ ਝੋਟਾ। ਟੌਪ ਤੇ ਜਿਹੜੇ ਖੜੇ ਸੀ ਬਾਹੋਂ ਫੜ ਕੇ ਥੱਲੇ ਤਾਰੇ ਨੀ, ਜੱਟ ਨੇ ਪਿਸਟਲ ਚੋਂ ਹਾਏ ਫੈਰ ਮਾਨਸੇ ਮਾਰੇ ਨੀ, ਜੱਟ ਨੇ ਪਿਸਟਲ ਚੋਂ।